ਇਧਰ ਕਹਿੰਦੇ ਵੀ ਘੋਲੀਏ ਦੀ ਟੀਮ ਪੁੱਜ ਗਈ ਆ। ਤੇ ਪਹਿਲੀ ਕਬੱਡੀ
ਵੀਰੇ ਸਾਈਡ ਤੇ ਹੋ ਜਾਓ, ਹੈਲੋ ਵੀਰੇ, ਸਾਈਡ ਤੇ ਹੋ ਜਾਓ, ਹੈਲੋ।
ਲਓ, ਪਹਿਲੀ ਕਬੱਡੀ ਨੌਜਵਾਨ ਗੱਭਰੂ ਸਿੱਖ ਸਰਦਾਰ ਹੈ। ਕੋਈ ਇੱਕ ਵਾਰ, ਕੋਈ ਦੋ ਵਾਰ, ਕੋਈ
ਹੈਲੋ, ਸਾਡੇ ਦਰਮਿਆਨ ਮੇਜਰ ਹਿੰਦੁਸਤਾਨੀ ਪਹੁੰਚ ਚੁੱਕਾ, ਉਹਦਾ ਵੀ ਕਰਤੱਵ ਵਿਖਾਵਾਂਗੇ।
ਉਹ ਵੀ ਕਹਿੰਦੇ ਵੀ ਬੁਲਟ ਮੋਟਰਸਾਈਕਲ ਤੇ ਕਰਤੱਵ ਜਿਹੜਾ ਕੀਤਾ ਜਾਵੇਗਾ। ਮੇਜਰ ਹਿੰਦੁਸਤਾਨੀ ਜੀ ਪੁੱਜੇ ਨੇ, ਵੱਡਾ ਧੰਨਵਾਦ ਕਰਦੇ ਲੋਕ ਘੋਲੀਏ ਵੱਲੋਂ। ਅਗਲੀ ਕਬੱਡੀ ਪੈ ਚੁੱਕੀ ਖੇਡ ਕਬੱਡੀ ਮੈਦਾਨ ਅੰਦਰ ਮੇਰੇ ਵੀਰੋ। ਚਾਰ ਜਾਫੀ ਨੇ ਕਿ ਮੁੰਡੇ ਗੱਲ ਤੈਨੂੰ ਸਮਝਾਵਾਂ, ਮਿਲਦਾ ਨਾਮ ਤੇ ਨਾਲੇ ਨਾਵਾਂ, ਗੱਲ ਨਹੀਂ ਕਰਦਾ ਹੋਰਾਂ ਦੀ, ਆ ਬੇਗ ਪਟਾਕੇ ਪੈਂਦੇ, ਕੌਡੀ ਹੋਈ ਕਰੋੜਾਂ ਦੀ, ਕੌਡੀ ਹੋਈ ਕਰੋੜਾਂ ਦੀ। ਇਧਰ ਕਰਾਰੀ ਝਪਟ ਹੈ ਕਿ ਆਲੇ ਬੇਗ ਪੈ ਗਿਆ ਪੇਚਾ ਉੜਦਾ ਵਿੱਚ ਮੈਦਾਨ ਦੇ ਰੇਤਾ ਚੜ ਕੇ ਵਿੱਚ ਅਸਮਾਨਾਂ ਦੇ ਵਾਂਗ ਚਰਖੜੇ ਘੁੰਮਦੇ, ਪਰਖੋ ਜ਼ੋਰ ਜਵਾਨਾਂ ਦੇ, ਪਰਖੋ ਜ਼ੋਰ ਜਵਾਨਾਂ ਦੇ। ਹਿੰਮਤ ਨਾਲ ਕਬੱਡੀ ਪਾਉਂਦਾ ਹਿੰਮਤਪੁਰੀਆ, ਜੰਬੋ ਜੱਟ ਦਾ ਮਿਲਿਆ ਖਿਤਾਬ ਇਸ ਨੂੰ। ਇੰਗਲੈਂਡ, ਕੈਨੇਡਾ, ਦੁਬਈ 'ਚ ਇਹਦੀ ਗੇਮ ਦੀ ਚੜ੍ਹਤ ਹੋ ਜੂ, ਕਦੇ ਆਏ ਨਹੀਂ ਹੋਣਾ ਖਾਬ ਇਸ ਨੂੰ। ਪੂਰਾ ਨਾਮ ਹਰਦੀਪ ਤੇ ਜੱਟ ਨੂੰ ਦੀਪ ਕਹਿੰਦੇ, ਆਪਣੇ ਭਾਰੇ ਦੇ ਸਰੀਰ ਤੇ ਰਹਿੰਦਾ ਏ ਨਾਜ ਇਸ ਨੂੰ। ਭਦੌੜ ਵਾਲਿਆ ਕੋਈ ਜੂਨੀਅਰ ਫਿੱਡੂ ਆਖੇ, ਕੋਈ ਆਖਦਾ ਕਬੱਡੀ ਦਾ ਜਹਾਜ਼ ਇਸ ਨੂੰ, ਕੋਈ ਆਖਦਾ ਕਬੱਡੀ ਦਾ ਜਹਾਜ਼ ਇਸ ਨੂੰ। ਲੈ ਵੀ ਜਲਾਲ ਵਾਲਿਆ, ਅਗਲੀ ਕਬੱਡੀ ਖੇਡ ਕਬੱਡੀ ਮੈਦਾਨ ਅੰਦਰ ਪੈ ਚੁੱਕੀ ਆ। ਵੱਡਾ ਇਕੱਠ ਹੈ, ਦੁਨੀਆ ਭਰ ਦੇ ਵਿੱਚ ਕਬੱਡੀ ਦਿਖਾਈ ਜਾ ਰਹੀ ਆ। ਕਰ ਗੱਲ ਆ ਜਾਂਦਾ ਖੇਡ ਕਬੱਡੀ ਮੈਦਾਨ ਦੀ।
ਇੱਧਰ ਫੇਰ ਘੋਲੀਏ ਪਿੰਡ ਦਾ, ਪਰ ਦੂਸਰੇ ਬੰਨੇ ਜਨੇਤਪੁਰੇ ਵਾਲਾ ਇੱਕ ਜ਼ੋਰ ਦੇ ਨਾਲ ਡੱਕਣ ਦੀ ਕੋਸ਼ਿਸ਼ ਕਰਦਾ ਹੈ। ਡੈਨੀ ਡਿੜਬੇ ਦਾ ਆਪਣੇ ਭਰਾਵਾਂ ਦਾ ਸੱਦਾ ਕਬੂਲ ਕੇ ਵਿਸ਼ੇਸ਼ ਤੌਰ ਤੇ ਪੁੱਜਿਆ ਹੈ। ਉਸ ਵੀਰ ਦਾ ਵੀ ਧੰਨਵਾਦ ਕਰਦੇ ਆ, ਫੈਸਲੇ ਕਰਦਾ ਹੈ। ਉਧਰ ਸਾਡਾ ਵੀਰ ਤੂੜ ਖੇਡ ਮੈਦਾਨ ਦੇ ਵਿੱਚ ਅੰਪਾਇਰ ਦੀਆਂ ਸੇਵਾਵਾਂ ਦੇ ਰਹੇ ਨੇ। ਅਗਲੀ ਕਬੱਡੀ ਫੇਰ ਸਿੱਖ ਸਰਦਾਰ ਗੱਭਰੂ ਕਿ ਬੰਦ ਬੰਦ ਵੀ ਕੱਟੇ ਗਏ ਸਾਡੇ, ਸਾਡੇ ਸਿਰਾਂ ਤੇ ਚੱਲੀਆਂ ਆ ਰਹੀਆਂ ਨੇ। ਉਧਰ ਜੈਂਬੋ ਜਿੱਟ ਦੇ ਲਈ ਸਾਡਾ ਵੀਰ ਨੇਕੀ ਧਾਲੀਵਾਲ, ਸੌਰੀ ਨੇਕੀ ਮੱਲੀ ਜੀ, ਬੂਟਾ ਧਾਲੀਵਾਲ ਔਰ ਕਾਲਾ ਰਾਈਕਾ ਪ੍ਰਧਾਨ ਨੇ ਸਾਡੇ ਸਪੋਰਟਸ ਕਲੱਬ ਦੇ ਸੌ ਰੁਪਏ ਦੇ ਵੱਡੇ ਮਾਨ ਸਨਮਾਨ ਪੁੱਜਦੇ ਕਰਦੇ ਨੇ।
ਹੈਲੋ, ਅੰਗਰੇਜ਼ ਮੈਤਰੀ ਸਮਾਨ ਭਾਈ ਵਾਲਾ ਟਰੈਕਟਰਾਂ ਦੀ ਵਰਕਸ਼ਾਪ ਕੋਲੇ ਪਹੁੰਚ ਜੇ, ਕੋਈ ਟਰੈਕਟਰ ਖਰਾਬ ਹੋਇਆ ਵਾ।
ਸੁਰਖਪੁਰੇ ਦੀ ਟੀਮ ਪੁੱਜੀ ਆ ਔਰ ਇੱਕ ਸਾਡੇ ਕੋਲ ਸੂਚਨਾ ਪੁੱਜੀ ਵੀ ਹਿੰਮਤਪੁਰੇ ਨੇ ਨਹੀਂ ਖੇਡਣਾ। ਮਾਣੂਕੇ ਏ ਤੇ ਭੋਗੀਪੁਰਾ ਜੇ ਆ ਗਈਆਂ ਤੇ ਹੱਥ ਚੱਕਦੇ ਨੇ। ਮਾਣੂਕੇ ਤੇ ਭੋਗੀਪੁਰਾ, ਜਨੇਤਪੁਰਾ ਤੇ ਘੋਲੀਏ ਦਾ ਮੈਚ ਚੱਲ ਰਿਹਾ। ਅਗਲੇ ਰਾਉਂਡ ਦੀਆਂ ਜਿਹੜੀਆਂ ਟਾਈਆਂ ਪਾ ਕੇ ਸਾਡੇ ਕੋਲ ਲਿਸਟ ਪੁੱਜਦੀ ਕਰ ਦਿਓ। ਲਓ, ਖੇਡ ਕਬੱਡੀ ਦਾ ਵੱਡਾ ਜਹਾਜ਼ ਜੰਬੋ ਜਿੱਤ ਹਰਨੇਕ ਸਿੰਘ ਦਾ ਪੁੱਤਰ ਹੈ, ਮਾਤਾ ਪ੍ਰੀਤਮ ਕੌਰ ਦੀ ਕੁੱਖ ਦਾ ਵਾਰਸ। ਤਿੰਨ ਦੇਸਾਂ ਦੇ ਵਿੱਚ ਕਬੱਡੀ ਖੇਡਿਆ, ਯੂਕੇ ਦੇ ਵਿੱਚ ਕੋਈ ਯੂਕੇ ਕਹਿੰਦਾ, ਕੋਈ ਬਰਤਾਨੀਆ ਕਹਿੰਦਾ, ਕੋਈ ਇੰਗਲੈਂਡ ਕਹਿੰਦਾ। ਇਹ ਵੀ ਨੌਜਵਾਨ ਉਹਨਾਂ ਖੇਡ ਮੈਦਾਨਾਂ ਦੇ ਵਿੱਚ ਖੇਡਣ ਵਾਲਾ ਗੁਰੂ ਗੋਬਿੰਦ ਸਿੰਘ ਕੋਟਲੀ ਥਾਨ ਸਿੰਘ ਜਲੰਧਰ ਤੋਂ ਬਾਅਦ ਮੇਰੇ ਵੀਰੋ ਦਸ਼ਮੇਸ਼ ਕਬੱਡੀ ਕਲੱਬ ਨਕੋ।
ਹੈਲੋ,
ਮੇਰੇ ਵੀਰੋ, ਇਸ ਨੌਜਵਾਨ ਦੀ ਵੱਡੀ ਚਰਚਾ ਦੀਪ ਹਿੰਮਤਪੁਰੀਆ।
ਦੂਜੇ ਰਾਉਂਡ ਦਾ ਜਿਹੜਾ ਪਹਿਲਾ ਮੈਚ ਹੋਣਾ, ਫੂਲੇ ਵਾਲਾ ਤੇ ਡੇਂਗਰੂ, ਚੜੈਕ ਤੇ ਧੂੜਕੋਟ, ਇਹ ਚਾਰੇ ਟੀਮਾਂ ਤਿਆਰ ਰਹਿਣ ਲਗਾਤਾਰ। ਫੂਲੇ ਵਾਲਾ ਤੇ ਡੇਂਗਰੂ, ਚੜੈਕ ਤੇ ਧੂੜਕੋਟ, ਦੂਜੇ ਰਾਉਂਡ ਦੇ ਚਾਰੇ ਟੀਮਾਂ ਤਿਆਰ ਰਹਿਣ।
ਉਧਰ ਕਹਿੰਦੇ ਵੀ ਬਾਕੀ ਸਤਿਕਾਰਯੋਗ ਸ਼ਖਸੀਅਤ ਹੈ ਹਰਜੰਟ ਸਿੰਘ ਜੀ, ਯੂਕੇ ਦੇ ਵਿੱਚ ਰਹਿੰਦੇ। ਕਹਿੰਦੇ ਵੀ ਬਾਈ ਤਰੀਕ ਨੂੰ ਮੇਰੇ ਵੀਰੋ ਬਾਘੇ ਪੁਰਾਣੇ ਦੀ ਧਰਤੀ ਤੇ ਬਹੁਤ ਵੱਡਾ ਕਬੱਡੀ ਦਾ ਕੁੰਭ ਕਰਵਾਇਆ ਜਾ ਰਿਹਾ। ਆਪ ਸਭ ਨੂੰ ਪਿਆਰ ਭਰਿਆ ਸੱਦਾ। ਸਿੱਖ ਸਰਦਾਰ ਅਗਲੀ ਕਬੱਡੀ ਪਾਉਂਦਾ ਹੋਇਆ ਕਿ ਫੁੱਲਾਂ ਤੇ ਹਰ ਕੋਈ ਸੌ ਲੈਂਦਾ, ਕੰਡਿਆਂ ਤੇ ਸੌਣਾ ਔਖਾ ਏ। ਦਸਮੇਸ਼ ਪਿਤਾ ਨੇ ਪੁੱਤ ਚਾਰ ਵਾਰੇ ਤੇ ਪੁੱਤ ਇੱਕ ਮਰਵਾਉਣਾ ਔਖਾ ਏ।
ਛਿੰਦਾ ਕੈਨੇਡੀਅਨ ਨੂੰ ਜਨੇਤਪੁਰੇ ਦੀ ਸਾਰੀ ਟੀਮ ਨੂੰ ਸੌ ਰੁਪਿਆ। ਛਿੰਦਾ ਕੈਨੇਡੀਅਨ ਨੂੰ ਜਨੇਤਪੁਰੇ ਦੀ ਸਾਰੀ ਟੀਮ ਨੂੰ ਸੌ ਰੁਪਿਆ।
ਅਗਲੀ ਕਬੱਡੀ ਨੌਜਵਾਨ ਹੈ ਗੱਭਰੂ ਇਸ ਵੇਲੇ ਪਾਉਣ ਦੇ ਲਈ ਵੱਧ ਚੁੱਕਿਆ। ਇੱਕ ਇੱਕ ਝੰਡੇ ਨੂੰ ਤੱਕੀਏ ਤੇ ਝੰਡੇ ਝੂਲ ਰਹੇ ਨੇ, ਹਰੀਆਂ, ਪੀਲੀਆਂ, ਲਾਲ, ਗੁਲਾਬੀ ਸਜੀਆਂ ਹੋਈਆਂ ਦਸਤਾਰਾਂ। ਖੇਡ ਕਬੱਡੀ ਮੈਦਾਨ ਅੰਦਰ ਪੈਂਦੀ ਹੋਈ ਮੇਰੇ ਵੀਰੋ ਵੱਧ ਚੜ੍ਹ ਕੇ ਕਬੱਡੀ। ਲਓ ਇਧਰ ਚਾਰ ਜਾਫੀਆਂ ਦੇ ਵਿੱਚੋਂ ਨੌਜਵਾਨ ਗੱਭਰੂ ਔਰ ਡੈਣੀ ਦਿੜਬੇ ਦੀ ਧਰਤੀ ਦਾ ਫੈਸਲਾ ਕਰਦਾ ਵੀ ਇਹ ਪੁਆਇੰਟ ਨੌਜਵਾਨ ਗੱਭਰੂ ਜਾਫੀ ਦੇ ਹਿੱਸੇ ਜੁੜਦਾ ਹੋਇਆ। ਲਓ ਅਗਲੀ ਕਬੱਡੀ ਨੌਜਵਾਨ ਗੱਭਰੂ ਮਾਲਵੇ ਦਾ ਜੱਟ ਪ੍ਰੋਫੈਸਰ ਮੱਖਣ ਸਿੰਘ ਜੀ ਹਕੀਮਪੁਰ ਨੇ ਇਸ ਨੌਜਵਾਨ ਗੱਭਰੂ ਨੂੰ ਜੰਬੋ ਜੱਟ ਦਾ ਖਿਤਾਬ ਦਿੱਤਾ।
ਹਲੋ ਵੀਰੇ, ਸੁਰਖਪੁਰੇ ਦੀ ਟੀਮ ਨੂੰ ਸੱਦੀ।
ਕਹਿੰਦੇ ਵੀ
ਸੁਰਖਪੁਰਾ ਤੇ ਹਿੰਮਤਪੁਰਾ, ਸੁਰਖਪੁਰਾ ਤੇ ਹਿੰਮਤਪੁਰਾ।
ਸੁਰਖਪੁਰੇ ਦੀ ਟੀਮ ਆਈ ਹੈ, ਅਹਿਮਦਪੁਰ ਨੇ ਨਹੀਂ ਖੇਡਣਾ।
ਆਈ ਵੀ ਹੈ ਸੁਰਖਪੁਰਾ ਨੂੰ ਅੰਦਰ ਗਰਾਊਂਡ ਸੱਦ ਵੀਰੇ।
ਹਾਂਜੀ ਹਾਂਜੀ, ਗਰਾਊਂਡ 'ਚ ਹੀ ਹੈ ਜੀ, ਗਰਾਊਂਡ 'ਚ। ਉਧਰ ਕਹਿੰਦੇ ਵੀ ਅੱਠਵਾਂ ਗੋਲਡ ਕਬੱਡੀ ਕੱਪ ਬਾਘੇ ਪੁਰਾਣੇ ਦੀ ਧਰਤੀ ਤੇ ਇੱਕੀ ਬਾਈ ਫਰਵਰੀ ਨੂੰ ਕਰਵਾਇਆ ਜਾ ਰਿਹਾ, ਜਿੱਥੇ ਕਬੱਡੀ ਸੱਤਰ ਕਿਲੋ ਕਬੱਡੀ ਓਪਨ ਦੇ ਦੋ ਖਿਡਾਰੀ ਬਾਹਰੋਂ ਖੇਡ ਸਕਦੇ ਨੇ। ਪਹਿਲਾ ਇਨਾਮ ਕਬੱਡੀ ਓਪਨ ਦਾ ਇਕਹੱਤਰ ਹਜ਼ਾਰ ਔਰ ਸੈਕੰਡ ਪ੍ਰਾਈਜ਼ ਇਕਵੰਜਾ ਹਜ਼ਾਰ ਔਰ ਸੱਤਰ ਕਿਲੋ ਵਰਗ ਦਾ ਪਹਿਲਾ ਪ੍ਰਾਈਜ਼ ਇੱਕੀ ਹਜ਼ਾਰ, ਦੂਸਰਾ ਪ੍ਰਾਈਜ਼ ਅਠਾਰਾਂ ਹਜ਼ਾਰ ਰੁਪਇਆ। ਸਾਡੇ ਵੀਰ ਗੁਰਜੰਟ ਵਰਗੇ ਆਪ ਸਭ ਨੂੰ ਪਿਆਰ ਭਰਿਆ ਸੱਦਾ ਦੇ ਰਹੇ ਨੇ। ਅਗਲੇ ਮੈਚ ਅਨਾਉਂਸ ਕਰ ਦੋ ਮੰਦਰ ਵੀਰ।
ਫੂਲੇ ਵਾਲਾ ਤੇ ਡੇਗਰੂ ਦੂਸਰੇ ਰਾਉਂਡ ਦਾ ਪਹਿਲਾ ਮੁਕਾਬਲਾ ਹੋਵੇਗਾ। ਚੜੇਕ ਨੇ ਧੂੜਕੋਟ ਦੇ ਨਾਲ ਖੇਡਣਾ ਹੈ। ਉਹ ਵੀ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣ। ਫੂਲੇ ਵਾਲਾ ਤੇ ਡੇਗਰੂ, ਚੜੇਕ ਤੇ ਧੂੜਕੋਟ। ਜੇਕਰ ਮਾਨੂਕੇ ਨੇ ਖੇਡਣਾ ਤਾਂ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਆ ਜੇ। ਮਾਨੂਕੇ ਇਹ ਭੋਡੀਪੁਰੇ ਦੀਆਂ ਟੀਮਾਂ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਆ ਜਾਣ, ਜੇਕਰ ਦੋਨਾਂ ਟੀਮਾਂ ਨੇ ਖੇਡਣਾ ਤਾਂ। ਅਗਲੀ ਕਬੱਡੀ ਫੇਰ ਸਿੱਖ ਸਰਦਾਰ ਗੱਭਰੂ ਕਿ ਬੰਦ ਬੰਦ ਵੀ ਕੱਟੇ ਗਏ ਸਾਡੇ, ਸਾਡੇ ਸਿਰਾਂ ਤੇ ਚੱਲੀਆਂ ਆਰੀਆਂ ਨੇ, ਐਵੇਂ ਲੋਕ ਨਹੀਂ ਸਾਨੂੰ ਸਰਦਾਰ ਕਹਿੰਦੇ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਤੇਈ, ਚੌਵੀ, ਪੱਚੀ ਤੇ ਛੱਬੀ ਤਰੀਕ ਪੱਤੋ ਹੀਰਾ ਸਿੰਘ ਦੇ ਖੇਡ ਮੇਲੇ ਦੀ ਹੈ। ਪੂਰੀ ਸੀਨੀਅਰ ਕਬੱਡੀ ਕਲੱਬ ਆਪ ਸਭ ਨੂੰ ਸੱਦੇ ਦੇ ਰਹੀ ਹੈ। ਇਸੇ ਤਰ੍ਹਾਂ ਛੱਬੀ ਫਰਵਰੀ ਮਹਿਮੂਦਪੁਰਾ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਦੀ ਹੈ, ਜਿੱਥੇ ਕਬੱਡੀ ਓਪਨ ਦੇ ਵਿੱਚ ਦੋ ਖਿਡਾਰੀ ਬਾਹਰੋਂ ਖੇਡਣਗੇ। ਇਕਹੱਤਰ ਤੇ ਇਕਾਹਠ ਹਜ਼ਾਰ ਹੋਵੇਗਾ, ਇਕੱਤੀ ਤੇ ਇੱਕੀ ਹਜ਼ਾਰ ਹੋਵੇਗਾ। ਚਾਰ ਪ੍ਰਾਈਜ਼ ਦਿੱਤੇ ਜਾਣਗੇ। ਸੇਵਕ ਤਰੀਕਿਆਂ ਦਾ, ਕਿੰਦੀ ਦਾਦ ਵਰਗੇ, ਕਮਲ ਦਾਦ ਵਰਗੇ, ਕਰਨ ਜੋਧਾ ਵਰਗੇ ਆਪ ਸਭ ਨੂੰ ਸੱਦੇ ਦੇ ਰਹੇ ਨੇ। ਅਗਲੀ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਹੈ।
ਉਧਰ ਕਹਿੰਦੇ ਵੀ ਇੱਕੀ ਫਰਵਰੀ ਖੋਤਿਆਂ ਦੇ ਖੇਡ ਕਬੱਡੀ ਟੂਰਨਾਮੈਂਟ ਦੀ ਆ ਤੇ ਬਾਈ ਫਰਵਰੀ ਨੂੰ ਮੇਰੇ ਵੀਰੋ ਬਾਘੇ ਪੁਰਾਣੇ ਦੀ ਧਰਤੀ, ਤੀਹ ਫਰਵਰੀ ਨੂੰ ਲੱਖੇ, ਚੌਵੀ ਫਰਵਰੀ ਨੂੰ ਬਿਲਾਸਪੁਰ, ਪੱਚੀ ਫਰਵਰੀ ਨੂੰ ਮੇਰੇ ਵੀਰੋ ਮਧੇਰ ਤੇ ਛੱਬੀ ਫਰਵਰੀ ਨੂੰ ਕਹਿੰਦੇ ਪੱਤੋ ਦੀ ਧਰਤੀ ਹੈ। ਸਤਾਈ ਫਰਵਰੀ ਨੂੰ ਭਾਗੀ ਦੀ ਧਰਤੀ ਤੇ ਆਪਾਂ ਸਾਰਿਆਂ ਨੇ ਇਸ ਖੇਡ ਕਬੱਡੀ ਟੂਰਨਾਮੈਂਟ ਤੇ ਮਾਂ ਖੇਡ ਕਬੱਡੀ ਦੀਆਂ ਬਾਤਾਂ ਪਾਉਣੀਆਂ। ਲਓ ਜੰਬੋ ਜੱਟ ਹਰਦੀਪ ਸਿੰਘ ਦੀਪ, ਖੇਡ ਕਬੱਡੀ ਦਾ ਵੱਡਾ ਜਹਾਜ਼ ਜੂਨੀਅਰ ਸਿੱਧੂ ਇਸ ਵੇਲੇ ਬਹੁਤ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਫੂਲੇ ਵਾਲਾ ਤੇ ਡੇਗਰੂ ਦੂਸਰੇ ਰਾਉਂਡ ਦਾ ਪਹਿਲਾ ਮੁਕਾਬਲਾ ਹੋਣਾ ਹੈ। ਦੋਨੋਂ ਟੀਮਾਂ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ।